ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਮੈਂ ਇਸ ਟਾਈਮ ਦੇ ਉੱਤੇ ਮੈਂ ਕਿਸੇ ਪਾਰਟੀ ਤੋਂ ਨਹੀਂ ਹਾਂ, ਪਰ ਮੈਂ ਸਪੈਸ਼ਲੀ ਅੱਜ ਮੇਰੇ ਵੱਡੇ ਵੀਰ ਕਰਮਜੀਤ ਜੀ ਵਾਸਤੇ ਇੱਥੇ ਆਈ ਹਾਂ, ਕਿਉਂਕਿ ਉਹ ਇੱਕ ਬਹੁਤ ਹੀ ਚੰਗੀ ਸ਼ਖਸੀਅਤ ਨੇ ਔਰ ਸਾਡੀ ਇੰਡਸਟਰੀ ਦੇ ਵਿੱਚ ਵੀ ਉਹਨਾਂ ਨੇ ਵੱਡੇ ਭਰਾ ਵਾਂਗੂ ਹਮੇਸ਼ਾ ਸਾਨੂੰ ਸਪੋਰਟ ਕੀਤਾ ਹੈ। ਔਰ ਮੈਨੂੰ ਲੱਗਦਾ ਹੈ ਕਿ ਜਦੋਂ ਕੋਈ ਕਲਾਕਾਰ ਜਿਹਦੀ ਇੰਨੀ ਜ਼ਿਆਦਾ ਚੜ੍ਹਾਈ ਹੋਵੇ ਜਿਸ ਮੁਕਾਮ ਤੇ, ਜਦੋਂ ਉਹ ਉਦੋਂ ਛੱਡ ਕੇ ਸਮਾਜ ਨੂੰ ਸਿਰਜਣ ਵਾਸਤੇ, ਸਮਾਜ ਦੀ ਸੇਵਾ ਕਰਨ ਵਾਸਤੇ ਆਉਂਦਾ ਹੈ, ਤੇ ਮੈਨੂੰ ਲੱਗਦਾ ਹੈ ਇਹੋ ਜਿਹੇ ਇਨਸਾਨ ਦੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਵੀ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਡਾਕਟਰ ਦੀ ਡਿਗਰੀ ਕਰਾਉਂਦੇ ਆ, ਕਿੰਨੀ ਪੜ੍ਹਾਈ ਕਰਾਉਂਦੇ ਆ, ਕਿੰਨੇ ਪੈਸੇ ਲੱਗਦੇ ਆ ਸਾਡੇ ਉਸ ਮੁਕਾਮ ਤੇ ਪਹੁੰਚਣ ਲੱਗਿਆਂ। ਐਵੇਂ ਹੀ IPS ਦੀ ਸਟੱਡੀ ਕਰਦੇ ਆ ਆਪਾਂ, ਉਹਦੇ ਕਿੰਨੇ ਦਿਨ ਲੱਗਦੇ ਆ, ਕਿੰਨੇ ਸਾਲ ਲੱਗਦੇ ਆ ਇੱਕ IPS officer ਬਣਨ ਲੱਗਿਆਂ। ਇਸੇ ਤਰੀਕੇ ਦੇ ਨਾਲ ਬਹੁਤ ਟਾਈਮ ਲੱਗਦਾ ਹੈ ਕਲਾਕਾਰ ਬਣਨ ਲੱਗਿਆਂ। ਔਰ ਕਲਾਕਾਰ ਇੱਕ ਬਹੁਤ ਵੱਡੀ ਚੀਜ਼ ਹੈ, ਲੋਕਾਂ ਦੇ ਦਿਲ ਦੇ ਵਿੱਚ ਜਗ੍ਹਾ ਬਣਾਉਣੀ ਬਹੁਤ ਵੱਡੀ ਕਲਾ ਹੈ। ਇਹ ਬਣਦਿਆਂ ਬਣਦਿਆਂ ਸਦੀਆਂ ਬੀਤ ਜਾਂਦੀਆਂ ਨੇ, ਇਹਨੂੰ ਕੋਈ ਪੈਸਾ ਨਹੀਂ ਬਣਾ ਸਕਦਾ। ਇਹ ਤੁਹਾਡੇ ਵਿੱਚ ਕਲਾ ਹੋਣੀ ਚਾਹੀਦੀ ਹੈ, ਤੁਹਾਨੂੰ ਮੌਕੇ ਮਿਲਦੇ ਹੈ। ਉਹ ਅੱਜ ਜਿਸ ਮੁਕਾਮ ਤੇ ਕਰਮਜੀਤ ਵੀਰ ਜੀ ਹੈਗੇ ਨੇ, ਮੈਨੂੰ ਲੱਗਦਾ ਹੈ ਕਿ ਇੰਡਸਟਰੀ ਦੇ ਸਭ ਤੋਂ ਉਤਲੇ ਮੁਕਾਮ ਤੇ ਨੇ, ਬਹੁਤ ਵੱਡੀਆਂ ਵੱਡੀਆਂ ਕਰੋੜਾਂ ਦੀਆਂ ਫਿਲਮਾਂ ਕਰ ਰਹੇ ਨੇ। ਨਾ ਇਹਨਾਂ ਨੂੰ ਪੈਸੇ ਦੀ ਥੋੜ ਹੈ, ਨਾ ਇਹਨਾਂ ਨੂੰ ਕੈਮਰੇ ਦੀ ਲੋੜ ਹੈ, ਨਾ ਇਹਨਾਂ ਨੂੰ ਫੇਮ ਦੀ ਲੋੜ ਹੈ ਇਸ ਟਾਈਮ ਦੇ ਉੱਤੇ। ਔਰ ਇਸ ਟਾਈਮ ਦੇ ਉੱਤੇ ਸਭ ਕੁਝ ਛੱਡ ਕੇ ਲੋਕਾਂ ਵਾਸਤੇ ਇਹ ਕਦਮ ਚੁੱਕਣਾ ਇੱਕ ਬਹੁਤ ਵੱਡੀ ਗੱਲ ਹੈ, ਸਾਨੂੰ ਲੱਗਦਾ ਹੈ ਜਿੱਥੋਂ ਤੱਕ, ਕਿਉਂਕਿ ਮੈਂ ਵੀ ਇੱਕ ਕਲਾਕਾਰ ਹਾਂ, ਸੋ ਮੈਨੂੰ ਪਤਾ ਹੈ ਵੀ ਕਿੰਨੀ ਮਿਹਨਤ ਲੱਗਦੀ ਹੈ ਉੱਥੋਂ ਤੱਕ ਪਹੁੰਚਣ ਵਾਸਤੇ। ਇਸੇ ਤਰੀਕੇ ਦੇ ਨਾਲ ਮੈਂ ਸਿੱਧੂ ਮੂਸੇਵਾਲੇ ਦੀ ਸਪੋਰਟ ਕੀਤੀ ਸੀਗੀ ਜਦੋਂ ਉਹਨੇ ਇਲੈਕਸ਼ਨਸ 'ਚ ਆਉਣਾ ਸੀਗਾ, ਪਰ ਉਦੋਂ ਲੋਕੀ ਨਹੀਂ ਸਮਝ ਸਕੇ ਸੀਗੇ ਉਹਨੂੰ। ਅੱਜ ਉਹ ਲੋਕੀ ਪਛਤਾਉਂਦੇ ਨੇ ਕਿ ਅਸੀਂ ਆਪਣਾ ਹੀਰਾ ਗਵਾ ਦਿੱਤਾ, ਕਾਸ਼ ਅਸੀਂ ਉਹਨੂੰ ਵੋਟ ਪਾ ਦਿੰਦੇ। ਕਿਉਂਕਿ ਵੇਖੋ, ਇਹਨਾਂ ਦੀ ਪਹੁੰਚ ਸਿਰਫ ਇੱਕ MLA ਤੱਕ ਨਹੀਂ ਹੈ, ਇੱਕ MP ਤੱਕ ਨਹੀਂ ਹੈ, ਇੱਕ ਵਰਲਡ ਪੱਧਰ ਦੇ ਉੱਤੇ ਨਾਮ ਹੈ। ਜਦੋਂ ਤੁਹਾਡੇ ਪਿੰਡਾਂ ਦੀ ਗੱਲ ਇੱਕ ਪਾਰਲੀਮੈਂਟ ਦੇ ਵਿੱਚ ਹੋਊਗੀ, ਵਰਲਡ ਪੱਧਰ ਦੇ ਉੱਤੇ ਗੱਲ ਜਾਊਗੀ, ਤੇ ਉਹ ਗੱਲਾਂ ਸੁਣੀਆਂ ਜਾਣਗੀਆਂ। ਮੈਂ ਨਹੀਂ ਕਹਿੰਦੀ ਵੀ ਸਾਰੇ ਕਲਾਕਾਰ ਇੱਕੋ ਜਿਹੇ ਹੁੰਦੇ ਨੇ, ਡਿਫਰੈਂਟ ਹੁੰਦੇ ਨੇ। ਕਈ ਤੇ ਜਾ ਕੇ ਉੱਥੇ ਜਾ ਕੇ ਸੌਂ ਜਾਂਦੇ ਨੇ ਪਾਰਲੀਮੈਂਟ 'ਚ, ਪਰ ਕਈ ਜਾ ਕੇ ਆਵਾਜ਼ ਵੀ ਰੱਖਦੇ ਨੇ। ਸੋ ਸਾਨੂੰ ਪਹਿਚਾਨਣ ਦੀ ਲੋੜ ਹੈ ਕਿ ਆਪਾਂ ਨੂੰ ਕਿਹਦੀ ਸਾਈਡ ਦੇਣੀ ਹੈ। ਅੱਜ ਮੈਂ ਇੱਥੇ ਖੜੀ ਹਾਂ, ਮੈਨੂੰ ਮਾਣ ਆ ਆਪਣੇ ਬਜ਼ੁਰਗਾਂ ਤੇ, ਆਪਣੇ ਭਰਾਵਾਂ ਤੇ, ਆਪਣੀਆਂ ਮਾਵਾਂ ਤੇ, ਕਿ ਮੈਂ ਇਹ ਨਹੀਂ ਕਹੂੰਗੀ ਕਿ ਮੈਂ ਕਰਮਜੀਤ ਵੀਰ ਜੀ ਦੀ ਮੈਂ ਸਪੋਰਟ ਕਰਨ ਵਾਸਤੇ ਆਈ ਹਾਂ। ਮੈਂ ਇਹ ਕਹੂੰਗੀ ਤੁਹਾਡੇ ਮਾਣ ਸਦਕਾ ਕਿ ਅਸੀਂ ਇਹਨਾਂ ਨੂੰ MP ਬਣਾਉਣ ਵਾਸਤੇ ਆਏ ਹਾਂ ਇੱਥੇ।
ਜੇ ਤੁਸੀਂ ਆਪਣੀ ਧੀ ਦਾ ਬੋਲ ਪੁਗਾਓਗੇ। ਵੇਖੋ, ਮੈਂ ਹਮੇਸ਼ਾ ਅੱਜ ਤੱਕ ਆਪਣੇ ਕਰੀਅਰ ਨੂੰ ਸਾਈਡ ਤੇ ਰੱਖਦੇ ਹੋਏ ਮੈਂ ਕੋਈ ਸੀਟ ਨਹੀਂ ਲੜੀ, ਮੈਂ ਕਿਤੇ ਨਹੀਂ ਗਈ। ਮੈਂ ਹਮੇਸ਼ਾ ਕਿਸਾਨਾਂ ਦੀ ਸਪੋਰਟ ਕੀਤੀ ਹੈ, ਭਾਵੇਂ ਉਹ ਇੱਕ ਸਾਲ ਟਿੱਕਰੀ ਬਾਰਡਰ ਰਹਿ ਕੇ ਕੀਤੀ ਹੋਵੇ, ਭਾਵੇਂ ਖਨੌਰੀ ਬਾਰਡਰ ਦੇ ਉੱਤੇ ਕੀਤੀ ਹੋਵੇ। ਸਹੀ ਨੂੰ ਸਹੀ ਕਿਹਾ ਹੈ, ਗਲਤ ਨੂੰ ਗਲਤ ਕਿਹਾ ਹੈ। ਪਰ ਅੱਜ ਸਾਨੂੰ ਕੀ ਲੋੜ ਹੈ? ਅੱਜ ਸਾਨੂੰ ਲੋੜ ਹੈ ਬੀਜੇਪੀ ਦਾ ਵਿਰੋਧ ਕਰਨ ਦੀ ਪਿੰਡਾਂ ਦੇ ਵਿੱਚ, ਕਿਉਂਕਿ ਸਾਡੇ ਭਰਾ ਨੂੰ ਉੱਥੇ ਗੋਲੀ ਲੱਗੀ ਸੀਗੀ, ਮੈਂ ਵੀ ਉੱਥੇ ਖੜੀ ਸੀਗੀ। ਸਾਡੇ ਉੱਤੇ ਬੰਬ ਚਲਾਏ ਹੈ ਇਸ ਬੀਜੇਪੀ ਨੇ। ਸੋ ਅਸੀਂ ਬੀਜੇਪੀ ਨੂੰ ਆਪਣੇ ਪਿੰਡਾਂ ਦੇ ਵਿੱਚ ਨਾ ਵੜਨ ਦਈਏ। ਵੇਖੋ, ਜੇ ਬੀਜੇਪੀ ਦੇ ਐਮਪੀ ਜਿੱਤਦੇ ਨੇ ਤੇ ਸਰਕਾਰ ਬੀਜੇਪੀ ਦੀ ਜੇ ਆਉਂਦੀ ਹੈ ਤੇ ਡਿਕਟੇਟਰਸ਼ਿਪ ਆਊਗੀ ਤੇ ਸਾਡਾ ਸੰਵਿਧਾਨ ਵੀ ਚੇਂਜ ਕਰ ਦੇਣਗੇ, ਸਾਨੂੰ ਜਿਉਣ ਜੋਗਾ ਨਹੀਂ ਛੱਡਣਗੇ, ਜਿਵੇਂ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਕਰਦੇ ਨੇ। ਸੋ ਸਾਨੂੰ ਏਕਾ ਕਰਨ ਦੀ ਲੋੜ ਹੈ ਇਸ ਟਾਈਮ ਦੇ ਉੱਤੇ, ਔਰ ਖਾਸ ਕਰਕੇ ਜਦੋਂ ਤੁਹਾਡੇ ਇਲਾਕੇ ਦੇ ਵਿੱਚ ਇਹੋ ਜਿਹਾ ਇਨਸਾਨ ਆਇਆ ਹੋਵੇ ਜਿਹਨੇ ਆਪਣੇ ਕਰੀਅਰ ਨੂੰ ਇੱਕ ਪਾਸੇ ਰੱਖ ਕੇ ਤੁਹਾਨੂੰ ਚੁਣਿਆ ਹੋਵੇ, ਤੇ ਮੈਨੂੰ ਲੱਗਦਾ ਤੁਹਾਨੂੰ ਮਾਣ ਸਤਿਕਾਰ ਦੇਣ ਦੀ ਲੋੜ ਹੈ ਅੱਜ। ਕੱਲ੍ਹ ਨੂੰ ਨਾ ਸੋਚਿਓ ਕਿ ਨਹੀਂ, ਅਸੀਂ ਜੀ ਸਾਡੇ ਤੋਂ ਗਲਤੀ ਹੋ ਗਈ, ਇੰਨਾ ਵਧੀਆ ਬੰਦਾ ਸੀਗਾ, ਸਾਡੇ ਕੋਲ ਆਇਆ ਸੀਗਾ, ਸਾਨੂੰ ਚੂਜ਼ ਕਰਨਾ ਚਾਹੀਦਾ ਸੀਗਾ। ਇਹ ਵਧੀਆ, ਕਿਉਂਕਿ ਸਾਡੀ ਜਿਹੜੀ ਪੋਲਿਟਿਕਸ ਹੈ ਨਾ, ਅੱਜ ਕੱਲ੍ਹ ਇਹ ਜਿਹੜੀ ਸਿਆਸਤ ਹੈ, ਉਹ ਬਿਜ਼ਨਸ ਬਣ ਚੁੱਕੀ ਹੈ। ਇੱਥੇ ਅਮੀਰ ਅਮੀਰ ਲੋਕਾਂ ਦੇ ਬੱਚੇ ਆਉਂਦੇ ਨੇ, ਅਮੀਰ ਅਮੀਰ ਲੋਕੀ ਆਉਂਦੇ ਨੇ। ਇੱਕ ਭਾਵਨਾ ਬਣ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚ ਕਿ ਇੱਕ ਅਮੀਰ ਬੰਦਾ ਹੀ ਇਲੈਕਸ਼ਨ ਲੜ ਸਕਦਾ ਹੈ। ਪਰ ਨਹੀਂ, ਪਿਛਲੀਆਂ ਇਲੈਕਸ਼ਨਸ ਦੇ ਵਿੱਚ ਤੁਸੀਂ ਇਹ ਸਾਰੀਆਂ ਗੱਲਾਂ ਨੂੰ ਗਲਤ ਸਾਬਤ ਕਰ ਦਿੱਤਾ। ਜਦੋਂ ਇਲੈਕਸ਼ਨਸ ਦੇ ਵਿੱਚ ਸਿਰਫ ਸੋਚਦੇ ਸੀਗੇ ਕਿ ਮਹਾਰਾਜੇ, ਬਾਬਾ ਬੋਹੜ ਜਾਂ ਉਹਨਾਂ ਦੇ ਗਾਂਹ ਬੱਚੇ ਜਾਂ ਉਹਨਾਂ ਦੇ ਗਾਂਹ ਪੋਤਰੇ ਹੀ ਐਮਐਲਏ ਬਣ ਸਕਦੇ ਹੈ, ਪਰ ਨਹੀਂ, ਤੁਸੀਂ ਸਾਰਿਆਂ ਨੇ ਇੱਕ ਲੋਕਤੰਤਰ ਦੀ ਆਵਾਜ਼ ਚੁੱਕ ਕੇ ਇਹਨਾਂ ਨੂੰ ਹਰਾਇਆ ਤੇ ਘਰ ਬਿਠਾਇਆ। ਇਹ ਤੁਹਾਡੀ ਆਵਾਜ਼ ਹੈ, ਇਹ ਤੁਹਾਡੀ ਵੋਟਾਂ ਦੀ ਆਵਾਜ਼ ਹੈ। ਸੋ ਸਾਨੂੰ ਆਪਣੀ ਕੀਮਤ ਜਾਣਨੀ ਚਾਹੀਦੀ ਹੈ, ਸਾਡੀ ਵੋਟ ਦੀ ਕੀਮਤ ਜਾਣਨੀ ਚਾਹੀਦੀ ਹੈ। ਸਾਨੂੰ ਆਪਣੀਆਂ ਵੋਟਾਂ ਦੀ ਜਿਹੜੀ ਕੀਮਤ ਹੈ ਨਾ, ਇੱਕ ਸ਼ਰਾਬ ਦੀ ਬੋਤਲ ਪਿੱਛੇ, ਇੱਕ 500 ਰੁਪਏ ਪਿੱਛੇ ਵੇਚਣੀ ਨਹੀਂ ਚਾਹੀਦੀ। ਜੇ ਤੁਸੀਂ ਇਸ ਤਰੀਕੇ ਦੀਆਂ ਗੱਲਾਂ ਕਰੋਗੇ ਤੇ ਸਾਡੇ ਜਿਹੜੇ ਬੱਚੇ ਹੈ ਨਾ ਛੋਟੇ ਛੋਟੇ, ਇਹਨਾਂ ਦਾ ਜਿਹੜਾ ਭਵਿੱਖ ਹੈ ਉਹ ਅੰਧੇਰੇ ਦੇ ਵਿੱਚ ਹੀ ਜਾਊਗਾ। ਫਿਰ ਅਸੀਂ ਕਹਿੰਦੇ ਆ ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਆ? ਕਿਉਂਕਿ ਜਦੋਂ ਆਪਾਂ ਆਪਣੇ ਹੱਥੀਂ ਆਪਣੇ ਬੱਚਿਆਂ ਦਾ ਜਿਹੜਾ ਗਲਾ ਘੁੱਟ ਦਿੰਦੇ ਆ 500 ਦੀ ਜਾਂ ਸ਼ਰਾਬ ਦੀ ਬੋਤਲ ਦੇ ਪਿੱਛੇ ਵਿਕ ਕੇ, ਜਿਹੜੇ ਲੋਕੀ ਤੁਹਾਨੂੰ ਅੱਜ ਰਿਸ਼ਵਤ ਦੇਣਗੇ, ਕੀ ਗੱਲ ਤੁਹਾਨੂੰ ਲੱਗਦਾ ਨਹੀਂ ਹੈ ਵੀ ਉਹ ਕੱਲ੍ਹ ਨੂੰ ਰਿਸ਼ਵਤ ਲੈਣਗੇ ਵੀ? ਸਾਨੂੰ ਇਹੋ ਜਿਹਾ ਸਮਾਜ ਸਿਰਜਣ ਦੀ ਲੋੜ ਹੈ ਜਿਹੜੀ ਭਗਤ ਸਿੰਘ ਹੁਣਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਵਾਸਤੇ ਦੇਸ਼ ਆਜ਼ਾਦ ਕਰਾਉਣ ਵੇਲੇ। ਸਾਨੂੰ ਉਹੋ ਜਿਹਾ ਸਮਾਜ ਚਾਹੀਦਾ ਹੈ ਜਿੱਥੇ ਕਰਪਸ਼ਨ ਨਾ ਹੋਵੇ, ਜਿੱਥੇ ਆਮ ਇਨਸਾਨ ਦੀ ਵੀ ਸੁਣੀ ਜਾਵੇ, ਮਜ਼ਦੂਰਾਂ ਦੀ ਵੀ ਸੁਣੀ ਜਾਵੇ, ਕਿਸਾਨਾਂ ਦੀ ਵੀ ਸੁਣੀ ਜਾਵੇ। ਬਰਾਬਰਤਾ ਦਾ ਸਮਾਜ ਸਿਰਜਣ ਦੀ ਲੋੜ ਹੈ ਅੱਜ ਸਾਨੂੰ। ਸੋ ਮੇਰੀ ਇਹੀ ਕੋਸ਼ਿਸ਼ ਹੈ, ਹਮੇਸ਼ਾ ਸੱਚ ਦੀ ਆਵਾਜ਼ ਰੱਖਾਂ। ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੇ ਭਰਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਭੇਜਿਓ। ਆਖਰ 'ਚ ਇੱਕ ਨਾਅਰਾ ਲਾਉਂਗੀ ਜਿਹੜਾ ਮੇਰੇ ਮੂੰਹ 'ਚੋਂ ਹਮੇਸ਼ਾ ਮਰਦੇ ਦਮ ਤੱਕ ਨਿਕਲਦਾ ਰਹੂਗਾ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ!
ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।